ਅਸਲਾਮੁਅਲੈਕੁਮ ਉਮੀਦ ਕਰਦੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਪੜਨ ਨਾਲੋਂ ਜਪਣਾ ਲੱਖਾਂ ਨਹੀਂ ਕਰੋੜਾਂ ਗੁਣਾ ਔਖਾ ਹੈ ਜਪਣਾ ਕਿਉਂ ਇੰਨਾ ਔਖਾ ਹੈ ਮਨ ਕਿਉਂ ਨਹੀਂ ਜੁੜਦਾ ਵਾਹਿਗੁਰੂ ਨਾਲ ਕਿਸ ਤਰ੍ਹਾਂ ਜਾਗ ਕੀਤਾ ਜਾਵੇ ਕਿ ਮਨ ਜੁੜ ਜਾਵੇ ਤੇ ਆਨੰਦ ਤੇ ਰਸ ਆਉਣਾ ਸ਼ੁਰੂ ਹੋ ਜਾਵੇ ਗਿਆਨੀ ਸੰ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਦੱਸਣ ਦੇ ਹੀ ਹੈਗੀ ਆ ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ ਤੁਹਾਡੇ ਗੇ ਰਿਕੁਐਸਟ ਹੈ ਕਥਾ ਨੂੰ ਪੂਰਾ ਸੁਣਿਓ ਤਾਂ ਕਿ ਆ ਜਿਹੜਾ ਹਰ ਇੱਕ ਦੀ ਸਮੱਸਿਆ ਹੈ ਜਿਹੜਾ ਵਾਹਿਗੁਰੂ ਨਾਲ ਜੁੜਿਆ ਨਹੀਂ ਜਾਂਦਾ ਜਪ ਕਰਦੇ ਆ ਆਨੰਦ ਨਹੀਂ ਆਉਂਦਾ ਰਸ ਨਹੀਂ ਆਉਂਦਾ ਉਹ ਤੁਹਾਡੀ ਮੁਸ਼ਕਲ ਪਰੇਸ਼ਾਨੀ ਹੱਲ ਹੋ ਜਾਓ ਸੁਣ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਜਪਣਾ ਕੀ ਆਉਂਦਾ ਰਸਨਾ ਨਾਮ ਜਪੋ ਤਬ ਮਥਿਏ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੇ ਜ਼ਬਾਨ ਗਾਏ ਨੇ ਕਰੇ ਮਨ ਸੁਣੇ ਤੇ ਮਨ ਦੇ ਜ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨੇ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖ ਹੈ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋੜਾ ਗੁਣਾ ਔਖ ਹੈ ਲੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਪੜਦੇ ਨੇ ਜਪਣ ਵਾਲੇ ਕੋਈ ਘੱਟ ਹੁੰਦੇ ਬਾਣੀ ਪੜਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਬ ਉਹ ਹੀ ਸਕਦਾ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ ਇਹ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ پکڑਣ ਲੱਗ ਪੈਣਾ ਹੈ ਜ਼ਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਆਰੰਭ ਕੀਤਾ ਹੈ ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸੁਰਤ ਚੱਲ ਪਏਗੀ ਪ੍ਰਭੂ ਦਾ ਦਾਮਨ ਹੱਥ ਦੇ ਚੱਲ ਜਾਏਗਾ ਔਰ ਜਪਦਿਆਂ ਜਪਦਿਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀ ਕ੍ਰਿਆ ਨਾਲੇ ਵੀ ਪ੍ਰਸ਼ਨ ਕੀਤਾ ਹੈ ਕਿ ਜਬਾਣੀ ਕੰਠ ਨਾ ਹੋਵੇ ਤੇ ਫਿਰ ਕਿਵੇਂ ਜਪੀਓ ਤੇ ਨਹੀਂ ਜਪ ਸਕਦਾ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ ਹਨ ਇੱਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਨੂੰ ਕਹਿੰਦੇ ਨੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਨੇ ਮੰਤਰ ਦੇ ਅ ਕਰੀ ਅਰਥ ਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਬਾਣੀ ਮੰਤਰ ਮਹਾਪੁਰਖਨ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਤੇ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਨੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੈਨੂੰ ਕੰਠ ਨਹੀਂ ਹੈ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਪਾਵੇ ਵਰਗੁਰੂ ਤੇ ਜਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਰਾਮ ਓਮ ਅੱਲਾਹ ਵਾਹਿਗੁਰੂ ਐਤੇ ਜਪ ਸਕਦਾ ਬਾਲਮੇਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਕਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਜੀ ਕਰਾ ਦਿੱਤੇ ਇਹ ਵੀ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਬਸਤ ਨਾਮਿਕ ਹੋਤ ਨਿਹਾਰ ਪਰਭਾਤੇ ਤਾਰੇ ਖਿਸੇ ਤਉ ਇਹ ਖਿਸੇ ਸਰੀਰ ਏ ਦੋਇ ਅਖਰਾਂ ਕਿਸੇ ਸੋ ਗਹਿ ਰਹੋ ਕਬੀਰ ਦੋਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਥੀ ਇਹ ਕਰਦੇ ਨੇ ਕਬੀਰ ਇਹ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰਟਦਾ ਪਿਆ ਨਹੀਂ ਖਿਸਕਦੇ ਇਹਤ ਮੈਂ ਜਪੀ ਜਾ ਰਿਹਾ ਜਪੀ ਜਾ ਜਪੀ ਜਾ ਜਪਦੇ ਜਾਂ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਤੇ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ ਗੋਵਿੰਦ ਹੈ ਸਭ ਗੋਵਿੰਦ ਹੈ ਗੋਵਿੰਦ ਬਿਨ ਨਹੀਂ ਕੋਈ ਜੋਦੀ ਸੇ ਸੋ ਤੇਰਾ ਰੋਗ ਗੁਣ નિਧਾਨ ਗੋਵਿੰਦ ਅਨੁ ਜਪਦੇ ਜਾਂ ਜਪਦੇ ਜਾਂ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦਿਆਂ ਜਪਦਿਆਂ ਪ੍ਰਮਾਤਮਾ ਦੀ ਲੇਨਤਾ ਨਸੀਬ ਹੋ ਜਾਂਦੀ ਹੈ ਬੋਧ ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਹੈ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤੇ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋ ਆਇਆ ਸੀ ਹਾਕ ਤੋ ਖਰਾਕ ਖਰਾਕ ਤੋ ਬਣਿਆ ਸੀ ਪਰ ਹਾਕ ਹੋ ਗਿਆ ਪੂਰਾ ਹੋ ਗਿਆ ਮਨ ਤੋ ਜੋਤ ਸਰੂਪ ਹੈ ਉਸ ਪਰਮ ਜੋਤ ਤੋ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮਲੇ ਸਾਦਾ ਸਰੀਰ ਹਾਕ ਦੇ ਵਿੱਚ ਹਾਕ ਹੋ ਗਿਆ ਹੈ ਮਨ ਜੋਤ ਦੇ ਵਿੱਚ ਜੋਤ ਨਹੀਂ ਹੋਇਆ ਤੇ ਅਧੂਰਾ ਜੀਵੇ ਹੈ ਤੇ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ ਯਾਤਰਾ ਅਧੂਰੀ ਰਹੀ ਇਹਦਾ ਹੁਣ ਫਿਰ ਜਨਮ ਹੋਵੇਗਾ ਇਹਦਾ ਹੁਣ ਫਿਰ ਜਨਮ ਹੋਵੇਗਾ ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਤਨ ਕਬਰ ਤੱਕ ਪਹੁੰਚ ਗਿਆ ਮਨ ਖੁਦਾ ਤੱਕ ਨਹੀਂ ਪਹੁੰਚਿਆ ਕਿ ਜਮਿਆ ਅਧੂਰਾ ਸੀ ਇਹ ਜੀਵਿਆ ਵੀ ਅਧੂਰਾ ਫਿਰ ਮਨ ਕਰਕੇ ਇਹ ਮਰਿਆ ਵੀ ਅਧੂਰਾ ਮਨ ਮਰੇ ਤਾਂ ਤਾ ਤੇ ਮਰ ਜਾਏ ਬਿਨ ਮਨ ਹੋਵੇ کیسے ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖ਼ਾਕ ਹੋਣਾ ਹੈ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ ਬਿਨ ਮਨ ਹੋਵੇ کیسے ਹਰਪਾਏ ਮਹਰਜ਼ ਕਰਾਂ ਯਾਤਰਾ ਅਕਸਰ ਬਾਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਹੈ ਸੁਲਾਈ ਦੇਣ ਲੱਗ ਪਿਆ ਹੈ ਤੇ ਜ਼ਬਾਨ ਬੋਲ ਰਿਹਾ ਬੋਲ ਰਿਹਾ ਪ੍ਰਭੂ ਨੂੰ ਬੋਲ ਰਿਹਾ ਬੋਲ ਰਿਹਾ ਜ਼ਬਾਨ ਨੂੰ ਰਸਵੇ ਆਣ ਲੱਗ ਪਿਆ ਹੈ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੂਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਫਿਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਵਸੇ ਸਾਦ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦਿਆਂ ਰਸਣ ਲੱਗ ਪਵੇ ਰਸਨਾ ਤੇ ਵਸ ਗਿਆ ਜਿਹ ਦਾਸਨਾ ਤੇ ਵਸ ਗਿਆ ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰ ਲਿਆਵੇ ਰੋਮਾਂ ਚ ਵਸ ਜਾਏਗਾ ਸਵਾਸਾਂ ਦੇ ਚ ਵਸ ਜਾਏਗਾ ਇਹ ਸ਼ਬਦ ਮੇਰੇ ਪ੍ਰਾਣ ਬਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ ਜ਼ੁਬਾਨ ਨੂੰ ਰਸ ਆਉਂਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ਬਾਨ ਤੇ ਵਸਦਾ ਹੈ ਸਵਾਸਾਂ ਦੇ ਜਵਾਦ ਦੇ ਪ੍ਰਾਣਾਂ ਦੇ ਜਵਾਦ ਦੇ ਇੱਕ ਸ਼ਬਦ ਮੇਰੇ ਪ੍ਰਾਣਾਂ ਬਸਤ ਹੈ ਬਹੁੜ ਜਨਮ ਨਾ ਆਵਾ ਰੋਟੀ ਕਿਤਨੇ ਦੇਰ ਵਿੱਚ ਖਾ ਲੈਨੇ ਆ 15 ਮਿੰਟ 20 ਮਿੰਟ ਐਨੇ ਟਾਈਮ ਲੱਗਦਾ ਹੈ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਢੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਣੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਹਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਜੇ ਕਿਦਰ ਸੁਣ ਲਿਆ ਇੱਕ ਕੋਈ ਵਫਾ ਸ਼ਬਦ ਸੁਣ ਲਿਆ ਫਿਰ ਸਮਝ ਲੋ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਮਲਣਾ ਵਾਹਿਗੁਰੂ ਰਸਨਾ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸਨਾ ਚ ਵੀ ਨਹੀਂ ਵਸਿਆ ਰੋਮਾਂ ਚ ਤੇ ਗਲ ਦੂਰ ਦੀ ਗੱਲ ਸੁਆਸਾਂ ਦੀ ਗੱਲ ਤੇ ਦੋ ਅਨੂਸ ਦਿੱਲੀ ਦੂਰ ਹਸ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਜਪਣਾ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਹੁੰਦਾ ਹੈ ਦੋ ਵਕਤਨ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ ਸਤਸੰਗ ਦਿੱਤਾ ਹੈ ਇਹ ਗੱਲ ਵਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਲੀ ਜਪਾਈ ਹੈ ਬਦੂ ਲੋਕ ਸਨ ਖੋਨਖਾਰ ਲੋਕ ਸਨ ਖਾਣਾ ਜੰਗੀ ਤੇ ਬਹੁਤਾ ਜਪ ਕਰਨ ਇਹਨਾਂ ਨੂੰ ਇਸ ਵਾਸਤੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਹੈ ਇਨੂ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾਦਸ਼ਾਹ ਚੋਂ ਗਦਾਆਂ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਇਹ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਦੇਜੀ ਸਤੰਕਰ ਅਰਧਨ ਅਮਰਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾਏ ਮੈਂ ਫਿਰ ਅਰਜ਼ ਕਰਾਂ ਰੋਟੀ ਖਾਣੇ ਆ 15 ਮਿੰਟ ਲੱਗਦੇ ਦਿਨ ਭਰ ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅਮਰਤ ਵੇਲੇ ਦਾ ਜਪ 24 ਘੰਟੇ ਨਾਲ ਬੜਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ ਗਮ ਗੇਨ ਨਹੀਂ ਆਉਣ ਦੇਗਾ ਮਨ ਨੂੰ ਬੇਖਲ ਨਹੀਂ ਆਉਣ ਦੇਗਾ ਮਨ ਨੂੰ ਚਿੰਤਾਤੁਰ ਨਹੀਂ ਆਉਣ ਦੇਗਾ ਅਗਰ ਇਹ ਜਪ ਕਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਤਾਂ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਹੋ ਗਈ ਜੇ ਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣਾ ਇਹ ਦੇ ਕਦਮਾਂ ਨੂੰ ਚਲਣ ਦੀ ਜਾਚ ਵੀ ਆ ਗਈ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮੋਲ ਤੇ ਘਰ ਹੀ ਪਹੁੰਚ ਗਏ ਇਹ ਤੇ ਠਿਕਾਣੇ ਤੇ ਪਹੁੰਚੇ ਮੇਰੇ ਮਨੋਂ ਪਰਦੇਸੀ ਵੇ ਪਿਆਰੇ ਆਓ ਕਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਵਿੱਚ ਆਪਾਂ ਰੋਜ਼ ਚੱਲਦੇ ਆ ਤਨ ਦਾ ਘਰ ਹੈ ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ ਚੀਤਾ ਹੈ گور ਨਿਮਾਣੀ ਛੱਡ ਕਰੇ ਨਿਗਰਿਆਂ ਘਰ ਆਓ ਐਨੇ ਥਾਵਿਆਂ ਆਪਣੇ ਘਰ ਦੇ ਛਾ ਕਬਰ ਤੇ ਜਾ ਰਹੇ ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚਿਤਾ ਦੀ ਤਰਫ ਜਾ ਰਹੇ ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ ਕਈ ਜਨਮਾਂ ਤੋਂ ਨਹੀਂ ਜਾ ਰਿਹਾ ਐਸੋ ਐਸੇ ਗੁਰਬਾਣੀ ਆਵਾਜ਼ਾਂ ਮਾਰਦੀਏ ਮੇਰੇ ਮਨ ਪਰ ਰੇਸੀ ਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ ਅਵਤਾਰ ਕਹਿੰਦੇ ਨੇ ਇਹ ਸੰਤ ਅਵਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗ ਹੈ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ संत राम ने भेद किछ नहीं एक जन कई मैं लाख करोरी पीजिकले दो तरह दे संत मुक्त हो गए सन लेकिन फिर आ गए इनानों अवतार कहने ने जन्म दी लोड ते नहीं सी वासना ते नहीं सी पर संसार दे कल्याण हित दया वासो के आ गए ने ये जन्म तो ही ब्रह्म गए नहीं आंदे ने ये जन्म तो ही पूरे आंदे ने चीन ਵਿੱਚ ਕਹਾਵਤ ਹੈ ਲਾਉਤ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਹਨ ਫਿਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮੰਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈ ਨਹੀਂ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ ਢਾਈ ਵਰਿਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾ ਧਨ ਗੁਰੂ ਰਾਮ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦਵਾਲ ਚੜਨ ਦੀ ਕੋਸ਼ਿਸ਼ ਪੈ ਕਰਨ। 21 ਸਾਲ ਦੇ ਬਾਲਕ ਭੱਜੇ ਆ ਗਏ ਮਾਤਾ 바ਨੀ ਜੀ। ਉਹਨਾਂ ਨੇ ਚੁੱਕ ਲਿਆ। ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ। ਚੜਨ ਦੀ ਕੋਸ਼ਿਸ਼ ਨਾ ਕਰਨਾ। ਇਹ ਤੀਜੇ ਗੁਰੂ ਨਾਨਕ ਧਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ। ਇਸ ਤੇ ਨਾ ਚੜਨਾ। ਇਸੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆਗੇ ਉਹਨਾਂ ਨੇ ਭਾਣੇ ਦੀ ਕੋਖ ਤਾਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਇਸੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆ ਐਸਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ संत राम में भेद के छ नहीं एक जन्म कई में लाग कर औरी एक जन्म तो ही पूर्ण है एक जीवन दे साधना कर कर के पूर्ण होदा है बस इतना ही फर्क है लेकिन पहुंच देता हूं मैं एक कोई जगह पे एक एक जगह ते जिथे बैठा है जन्म तो दूजा चल चल के भी उथे पहुंच गया एक अवतार जगत दे कल्याण लई आया है ਇਕ ਜਬ ਜਬ ਕੇ ਪੂਰਨ ਹੋ ਗਿਆ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜਮਦਾ ਸਾਰੇ ਹੀ ਅਧੂਰੇ ਜਾਂਦੇ ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਧੂਕ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੇ ਸੰਪੂਰਨ ਤਿਆਰਾ ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਨਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਹੈ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਸਿਰਫ 2 ਮਿੰਟ ਪੰਜ ਵਾਰ ਮੈਂ ਉਚਾਰਨ ਕਰਦਾ ਕਿਛੇ ਤੁਸੀਂ ਕਰੋ ਇਸਵੇਰੇ ਕਰਿਆ ਕਰਨਾ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਤ ਅੰਮ੍ਰਿਤ ਪਾਓ ਭੋਜਨ ਰਸਨਾ ਦੁਆਰਾ ਰਸ ਮਾਣਿਆ ਜਾਂਦਾ ਹੈ ਜ਼ਬਾਨ ਨੂੰ ਪਹਿਲੇ ਛੁੰਦੀਏ ਟੱਚ ਕਰਦੀ ਹੈ ਭਜਨ ਨੂੰ ਵੀ ਪਹਿਲੇ ਜ਼ਬਾਨ ਨਹੀਂ ਟੱਚ ਕਰਨਾ ਹੈ तो सिर्फ पंज दफा दास उच्चारण कर रहा है पिछे तो से ताकि रोज ये जब आप करो व्यर्थ नहीं जाएगा पतत पावन हर बिर सदाये मैं इतनी अर्ज कर दे तिल जितनी भी गालना पड़ी व्यर्थ नहीं जाएगी कुछ ना कुछ खेड लाजमी बनेंगे कुछ ना कुछ सिलसिला लाजमी बनेगा तो सिर्फ पांच दफा पिछे तो उच्चारण करना 我。 ਸ਼ੇਸ਼ ਕਰਨ ਜ਼ਿੰਦਗੀ ਰਹੀ ਸਿਹਤ ਰਹੀ ਫਿਰ ਤੁਹਾਡੇ ਜਨਵਰੀ ਦੇ ਚਰਨ ਪ੍ਰਸੰਗ ਸਤਿਗੁਰ ਸੰਯੋਗ ਬਣਾਉ ਜੋ ਕੋ ਛਾਪ ਨੂੰ ਸਰਵਨ ਕਰਾਇਆ ਅਰਦਾਸ ਸੇ ਧਨ ਗੁਰਗਨ ਸਾਹਿਬ ਕਿਆਨੀ ਸੰ ਸਿੰਘ ਮਸਕੀਨ ਜੀ ਨੇ ਅਸ਼ਟਿਕਥਾ ਦੇ ਵਿੱਚ ਦੱਸਿਆ ਕਿ ਪੜਨਾ ਪੜਨੇ ਨਾਲੋਂ ਜਪਣਾ ਜੜਾ ਵੇ ਲੱਖਾਂ ਨੇ ਕਰੋੜਾਂ ਗੁਣਾ ਓਖਾ ਹੈ ਪੜਦਾ ਤੇ ਹਰ ਕੋਈ ਹੈ ਲੇਕਿਨ ਜਾਪ ਕੋਈ ਕੋਈ ਕਰਦਾ ਪੜਦੇ ਤੇ ਅਸੀਂ ਜ਼ੁਬਾਨ ਦੇ ਨਾਲ ਲੇਕਿਨ ਜਾਪ ਜਿਹੜਾ ਵੈ ਮਨੋਂ ਕੀਤਾ ਜਾਂਦਾ ਜਦੋਂ ਮਨ ਜੁੜਦਾ ਹੈ ਨਾਲ ਫਿਰ ਆਨੰਦ ਆਉਣਾ ਸ਼ੁਰੂ ਹੁੰਦਾ ਹੈ ਫਿਰ ਅਸ ਮਿਲਦਾ ਹੈ ਤੇ ਅਗਰ ਕਿਸੇ ਨੂੰ ਕੋਈ ਬਹੁਤੇ ਜਾਪ ਨਹੀਂ ਕਰਨਾ ਆਉਂਦਾ ਹੈਗਾ ਤੇ ਵਾਹਿਗੁਰੂ ਦਾ ਜਾਪ ਤੇ ਕਰ ਸਕਦਾ ਹੈ ਸਿਰਫ ਇੱਕ ਮੰਤਰ ਦਾ ਜਾਪ ਤੇ ਕਰ ਸਕਦਾ ਹੈ ਔਰ ਇਹ ਉਹ ਜਾਪ ਹੈ ਜਿਹੜਾ ਕਿ ਬਹੁਤ ਜਲਦੀ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ ਬਹੁਤ ਜਲਦੀ ਮਨੁੱਖ ਨੂੰ ਆਨੰਦ ਤੇ ਰਸ ਹੋਣਾ ਸ਼ੁਰੂ ਹੋ ਜਾਂਦਾ ਰੱਬ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ ਇਹ ਐਸਾ ਜਾਪ ਔਰ ਅਮਰਤ ਵੇਲੇ ਦਾ ਜਾਪ ਸਭ ਤੋਂ ਵਧੀਆ ਜਾਪ ਅਮਰਤ ਵੇਲਾ ਰੱਬ ਦਾ ਵੇਲਾ ਹੈ ਅਗਰ ਇਹ ਮਨੁੱਖ ਉਸ ਟਾਈਮ ਰੱਬ ਦਾ ਜਾਪ ਨਹੀਂ ਕਰਦਾ ਉਹਦੇ ਨਾਮ ਦਾ ਜਾਪ ਨਹੀਂ ਕਰਦਾ ਉਹਨੂੰ ਨਹੀਂ ਪੁਕਾਰਦਾ ਉਹਨੂੰ ਨਹੀਂ ਯਾਦ ਕਰਦਾ ਤੇ ਉਹ ਫਿਰ ਖਿਆਨਤ ਕਰਦਾ ਹੈ ਰੱਬ ਦੇ ਨਾਲ ਕਿਉਂਕਿ ਇਹ ਵੇਲਾ ਖਾਸ ਰੱਬ ਦਾ ਵੇਲਾ ਹੈ ਜਿਹੜਾ ਉਸ ਵੇਲੇ ਜਾਪ ਕਰੇਗਾ ਉਹਨੂੰ ਆਸ-ਆਸਾ ਅਨੰਦ ਤੇ ਰਸ ਆਉਣਾ ਸ਼ੁਰੂ ਹੋ ਜਾਏਗਾ ਬਿਲਕੁਲ ਉਸ ਬੱਚੇ ਦੀ ਤਰ੍ਹਾਂ ਜਿਹੜਾ ਹੌਲੀ-ਹੌਲੀ ਰੜਦਾ ਫਿਰ ਖੜਾ ਹੁੰਦਾ ਤੇ ਇੱਕ ਦਿਨ ਤੁਰ ਵੀ ਪੈਂਦਾ ਹੈ ਜਿਹੜਾ ਰੱਬ ਨਾਲ ਜੁੜਨੇ ਦੀ ਕੋਸ਼ਿਸ਼ ਕਰਦਾ ਰਹੇਗਾ ਉਹਦੇ ਨਾਮ ਦਾ ਜਾਪ ਕਰਦਾ ਰਹੇਗਾ ਉਹਨੂੰ ਅਨੰਦ ਤੇ ਰਸ ਵੀ ਆਉਣਾ ਸ਼ੁਰੂ ਹੋ ਜਾਏਗਾ ਜਦੋਂ ਅਨੰਦ ਤੇ ਰਸ ਆਉਣਾ ਸ਼ੁਰੂ ਹੋ ਜਾਏਗਾ ਫਿਰ ਉਹਨੂੰ ਆਪਣੀ ਜ਼ਿੰਦਗੀ 'ਚ ਤਬਦੀਲੀਆਂ ਨਜ਼ਰ ਆਉਣੀਆਂ ਸ਼ੁਰੂ ਹੋਣਗੀਆਂ ਕਿ ਕਿਸ ਤਰ੍ਹਾਂ ਰੱਬ ਦੀ ਮਿਹਰ ਹੋਉਂਦੀ ਹੈ ਕਿਸ ਤਰ੍ਹਾਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੁੰਦੀਆਂ ਸਕੂਨ ਹਾਸਲ ਹੁੰਦਾ ਹੈਗਾ ਔਰ ਸਕੂਨ ਸਿਰਫ ਰੱਬ ਦੀ ਯਾਦ ਚ ਹਾਸਲ ਹੁੰਦਾ ਹੈ ਦਿਲਾਂ ਨੂੰ ਰੱਬ ਫਰਮਾਉਂਦਾ ਕਿ ਮੈਂ ਬੰਦਿਆ ਹਰ ਸ਼ੈ ਤੈਨੂੰ ਦਾਂਗਾ ਜੋ ਤੂੰ ਮੰਗੇਗਾ ਲੇਕਿਨ ਤੇਰੇ ਦਿਲ ਨੂੰ ਸਕੂਨ ਮੇਰੇ ਜ਼ਿਕਰ ਚ ਆਏਗਾ ਔਰ ਜੇ ਇਹ ਜ਼ਿਕਰ ਜਦੋਂ ਅਸੀਂ ਕਰਦੇ ਰਾਂਗੇ ਫਿਰ ਹੀ ਸਾਨੂੰ ਹਾਸਲ ਹੋਏਗਾ ਤੇ ਜੇ ਅਸੀਂ ਸਿਰਫ ਹਾਜ਼ਰੀ ਲਵਾਉਣ ਵਾਸਤੇ ਜਾਵਾਂਗੇ ਕਿ ਅਸੀਂ ਗੁਰਦੁਆਰੇ ਜਾ ਰਹੇ ਮਸਜਿਦ ਜਾ ਰਹੇ ਹ ਮੰਦਿਰ ਜਾ ਰਹੇ ਹੈ ਜਾਂ ਤਖਾਵੇ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਤੇ ਫਿਰ ਸਾਡਾ ਮਨ ਕਦੀ ਵੀ ਨਾ ਜੁੜ ਸਕੇਗਾ ਜਦੋਂ ਅਸੀਂ ਮਨੋਂ ਜੁੜਨ ਦੀ ਕੋਸ਼ਿਸ਼ ਸ਼ੁਰੂ ਕਰਦਾਂਗੇ ਨਾ ਕਰਨੇ ਦੀ ਰੱਬ ਦੇ ਨਾਲ ਤੇ ਇੱਕ ਦਿਨ ਉਹਦੀ ਮੇਰ ਹੋ ਜਾਏਗੀ ਤੇ ਅਸੀਂ ਉਹਦੇ ਨਾਲ ਜੁੜ ਵੀ ਜਾਵਾਂਗੇ ਮੇਰੇ ਤੋਂ ਤੁਹਾਨੂੰ ਇਹ ਕਥਾ ਕੈਂਚ ਤੇ ਲੱਗੀ ਕਮੈਂਟਸ ਕਰਕੇ ਲਾਜ਼ਮੀ ਚਲੋ ਖੇ ਆਪਣਾ ਡੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼